ਤੋਂ ਪਹਿਲਾਂ ਹੀ ਅੱਜ ਇਮਰਾਨ ਖਾਨ ਦੀ ਜਿਹੜੀ ਧਮਕੀ ਆਈ ਹੈ ਜੀ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਦੀ ਗਿੱਦੜ ਧਮਕੀ ਤੋਂ ਸਾਡਾ ਦੇਸ਼ ਡਰਨ ਵਾਲਾ ਨਹੀਂ, ਦੇਸ਼ ਦੇ ਲੋਕ ਡਰਨ ਵਾਲੇ ਨਹੀਂ ਤੇ ਦੇਸ਼ ਦੀ ਬਹਾਦਰ ਸੂਰਬੀਰ ਫੌਜ ਸੈਨਿਕ ਡਰਨ ਵਾਲੇ ਨਹੀਂਗੇ। ਇਹ ਉਹੀ ਦੇਸ਼ ਆ ਪਾਕਿਸਤਾਨ ਜਿਹਨੂੰ ਪਹਿਲਾਂ ਇੱਕ ਵਾਰੀ ਹਿੰਦੁਸਤਾਨ ਦੇ ਸੈਨਿਕ ਧੂੜ ਚਟਾ ਹਟੇ ਆ, ਫੜ ਕੇ ਚੋਗਿਲ ਨਹਿਰ ਤੱਕ ਲੈ ਗਏ ਸੀ, ਲਾਹੌਰ ਤੱਕ ਲੈ ਗਏ ਸੀ, ਲਾਹੌਰ ਤੱਕ ਲਾਹੌਰ ਤੱਕ ਹਿੰਦੁਸਤਾਨ ਦੇ ਸੈਨਿਕ ਸੂਰਬੀਰ ਫੌਜੀਆਂ ਨੇ ਜਿੱਤ ਲਿਆ ਸੀ। ਇਹ ਤਾਂ ਸਾਡੇ ਲੀਡਰਾਂ ਦੀ ਬਾਤ ਦੇ ਵਿੱਚ ਬਦਕਿਸਮਤੀ ਕਹਿ ਲਈਏ, ਮਾੜੀ ਨੀਅਤ ਕਹਿ ਲਈਏ, ਵਾਪਸ ਕਰਤਾ ਸੀ। ਨਰਿੰਦਰ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ ਦੇ ਵਿੱਚ ਐਦਾਂ ਕਰਕੇ ਦਿਖਾਉਂਦੇ ਸੀ ਵੀ ਛਪੰਜਾ ਇੰਚ ਦਾ ਸੀਨਾ, ਪਾਕਿਸਤਾਨ ਨੂੰ ਮੈਂ ਪਾਕਿਸਤਾਨ ਦੀ ਔਕਾਤ ਦਿਖਾ ਦੂੰਗਾ। ਅੱਜ ਵੇਲਾ ਪਾਕਿਸਤਾਨ ਨੂੰ ਪਾਕਿਸਤਾਨ ਦੀ ਔਕਾਤ ਦਿਖਾਉਣ ਦਾ। ਕਿੰਨੇ ਦੇਰ ਅਸੀਂ ਆਪਣੇ ਸੂਰਵੀਰ ਸੈਨਿਕ ਜਿਹੜੇ ਆ ਉਹ ਸ਼ਹੀਦ ਕਰਾਉਂਦੇ ਰਵਾਂਗੇ? ਕਿੰਨੀ ਦੇਰ ਤੱਕ ਅਸੀਂ ਸ਼ਹੀਦ ਸੈਨਿਕਾਂ ਦੀਆਂ ਡੈੱਡ ਬਾਡੀਆਂ ਦੇ ਨਾਲ ਉਹ ਕੈਸਾ ਮਾੜਾ ਭੱਦਾ ਵਿਵਹਾਰ ਕਰਦੇ, ਕਿੰਨੀ ਦੇਰ ਤੱਕ ਟੋਲਰੇਟ ਕਰਾਂਗੇ? ਸੋ ਹੁਣ ਇਹ ਜਿਹੜਾ ਸਬਰ ਦਾ ਪਿਆਲਾ ਭਰ ਗਿਆ ਹੋਇਆ।
ਇੱਕ ਜੀ ਨਵਜੋਤ ਸਿੱਧੂ ਦਾ ਵਿਰੋਧ ਹੋ ਰਿਹਾ, ਪੋਸਟਰਾਂ ਦੇ ਉੱਤੇ ਜਿਹੜਾ ਉਹਨਾਂ ਦੇ ਅ, ਕਾਲਖ ਪੋਤੀ ਜਾ ਰਹੀ ਹੈ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਚਲੋ ਜਿਹੜੀ ਪੋਸਟਰਾਂ ਦੇ ਉੱਤੇ ਕਾਲਖ ਜੇ ਉਹ ਇਹ ਤਾਂ ਪੋਲੀਟੀਕਲ ਸਟੰਟ ਹੈਗੇ ਆ, ਬੀਜੇਪੀ ਵਾਲੇ ਲੱਗੇ ਹੋਏ ਆ ਖਾਮ ਖਾਈ।
ਠੀਕ ਆ।
ਪਹਿਲਾਂ ਆਪਣੇ ਮੋਦੀ ਨੂੰ ਤਾਂ ਸਮਝਾਉਣ ਬੀਜੇਪੀ ਵਾਲੇ ਜਾ ਕੇ, ਮੋਦੀ ਸਾਹਿਬ ਨੂੰ ਕਿਉਂ ਨਹੀਂ ਕਹਿੰਦੇ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਛਪੰਜਾ ਇੰਚ ਦਾ ਸੀਨਾ ਪਾਕਿਸਤਾਨ ਨੂੰ ਔਕਾਤ ਦਿਖਾਉਣ ਵਾਸਤੇ ਉਹ ਕਿੱਥੇ ਆ? ਸਿੱਧੂ ਦੀਆਂ ਫੋਟੋਆਂ ਦੇ ਉੱਤੇ ਜਿਹੜੀ ਕਾਲਸ ਮਲਣੀ ਇਹ ਤਾਂ ਐਵੇਂ ਨੌਟੰਕੀ ਹੈ ਨਾ ਦੀ, ਹੋਰ ਕੁਝ ਨਹੀਂ ਹੈਗਾ। ਬਾਦਲ ਜਿਹੜੇ ਖਤਮ ਹੋਣ ਦੀ ਕਗਾਰ ਤੇ ਬੈਠੇ ਆ ਤੇ ਨਾਲ ਬੀਜੇਪੀ ਰਲੀ ਹੋਈ ਹੈ।
ਕੱਲ ਵੀ ਵਿਧਾਨ ਸਭਾ ਦੇ ਵਿੱਚ ਕਾਫੀ ਗਹਿਮੋ ਗਹਿਮੀ ਹੋਈ ਹੈ।
ਸੋ ਕੱਲ ਦੀ ਜਿਹੜੀ ਸਾਰੀ ਗਰਮਾ ਗਰਮੀ ਹੋਈ ਹੈ ਉਹਦੇ ਵਿੱਚ ਇੱਕ ਗੱਲ ਸਾਫ਼ ਤੇ ਸਪਸ਼ਟ ਹੋ ਗਈ, ਜਿਹੜੀ ਗੱਲ ਅਸੀਂ ਕਹਿੰਦੇ ਸੀ ਨਾ ਵੀ ਕੈਪਟਨ ਤੇ ਬਾਦਲ ਆਪਸ 'ਚ ਰਲੇ ਹੋਏ ਆ, ਕੱਲ ਉਹ ਗੱਲ ਲਾਈਵ ਪੰਜਾਬ ਵਿਧਾਨ ਸਭਾ ਦੇ ਅੰਦਰ ਕਾਂਗਰਸ ਪਾਰਟੀ ਦੇ ਕੈਬਨਿਟ ਵਜ਼ੀਰਾਂ ਨੇ ਕਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਤੁਸੀਂ ਬਾਦਲਾਂ ਦੇ ਨਾਲ ਸੰਧੀ। ਇੱਕ ਐਸਟੀਐਫ ਦੀ ਰਿਪੋਰਟ ਦੇ ਵਿੱਚ ਬਣਿਆ ਹੋਇਆ ਦੋਸ਼ੀ ਚਿੱਟੇ ਦਾ ਸਭ ਤੋਂ ਵੱਡਾ ਸਮਗਲਰ ਮਜੀਠੀਆ ਖੜ ਕੇ ਸਰਕਾਰ ਨੂੰ ਦਬਕੇ ਮਾਰ ਰਿਹਾ, ਕਿਹਦੀ ਸ਼ਹਿ ਦੇ ਉੱਤੇ? ਕੈਪਟਨ ਅਮਰਿੰਦਰ ਸਿੰਘ ਦੀ ਸ਼ਹਿ ਦੇ ਉੱਤੇ। ਇਹ ਰਲੇ ਹੋਏ ਆਪਸ ਦੇ ਵਿੱਚ। ਅੱਗੇ ਤਾਂ ਆਪੋਜੀਸ਼ਨ ਕਹਿੰਦੀ ਸੀ, ਹੁਣ ਕਾਂਗਰਸ ਪਾਰਟੀ ਦੇ ਕੈਬਨਿਟ ਰੈਂਕ ਦੇ ਵਜ਼ੀਰਾਂ ਨੇ ਕੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਮੂੰਹ ਦੇ ਉੱਤੇ ਇਹ ਗੱਲ ਕਹੀ ਹੈ। ਕਾਂਗਰਸ ਪਾਰਟੀ ਦੇ ਕਾਂਗਰਸ ਸਰਕਾਰ ਪੂਰੀ ਤਰ੍ਹਾਂ ਪਾਟੋ ਧਾੜ ਹੋਈ ਹੋਈ ਹੈ। ਇੱਕ ਧੜਾ ਜਿਹੜਾ ਉਹ ਬਾਦਲ ਦੇ ਨਾਲ ਸੰਧੀ ਕਰਕੇ ਬਾਦਲਾਂ ਨੂੰ ਬਚਾਉਣਾ ਚਾਹੁੰਦਾ, ਮਜੀਠੀਆ ਉਹਨਾਂ ਵਾਸਤੇ ਹੀਰੋ ਬਣਿਆ ਹੋਇਆ। B D B captain Amarinder Singh B D B ਨੇ ਬਿਗ ਡੈਡ ਆਫ ਵਿਕਰਮ, ਇਸ ਕਰਕੇ ਵਿਕਰਮ ਜਿਹੜਾ ਅੰਦਰ ਕਾਂਗਰਸੀਆਂ ਨੂੰ ਦਬਕੇ ਮਾਰ ਰਿਹਾ।
ਇੱਕ ਲਾਸਟ ਸਵਾਲ, ਲੋਕ ਸਭਾ ਸੀਟ ਜਿਹੜੀ ਅਮ- ਅਹ ਹੈਗੀ ਹੈ ਅਨੰਦਪੁਰ ਸਾਹਿਬ ਦੀ, ਉੱਥੋਂ ਟਕਸਾਲੀ ਅਕਾਲੀਆਂ ਨੇ ਕਿਹਾ ਕਿ ਅਸੀਂ ਉੱਥੋਂ ਲੜਾਂਗੇ, ਬੀਐਸਪੀ ਵਾਲੇ ਕਹਿੰਦੇ ਅਸੀਂ ਲੜਾਂਗੇ, ਅਲਾਈਅੰਸ ਦਾ।
ਸੋ ਉਹ ਜੰਮ ਜੰਮ ਕੇ ਟਕਸਾਲੀ ਅਕਾਲੀ ਜੰਮ ਜੰਮ ਕੇ ਲੜਨ, ਅਸੀਂ ਉਹਨਾਂ ਨੂੰ ਰੋਕ ਸਕਦੇ ਹਾਂ?
ਸਾਡਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪਟਿਆਲੇ ਬਣਿਆ, ਚਾਰ ਮੈਂਬਰ ਉਹਦੇ 'ਚ, ਖਹਿਰਾ ਸਾਹਿਬ ਦਾ ਧੜਾ, ਗਾਂਧੀ ਜੀ ਦਾ ਧੜਾ, ਬਹੁਜਨ ਸਮਾਜ ਪਾਰਟੀ, ਲੋਕ ਇਨਸਾਫ ਪਾਰਟੀ। ਉਹਦੇ 'ਚ ਅਕਾਲੀ ਦਲ ਟਕਸਾਲੀ ਨਹੀਂ ਸੀ, ਉਹ ਤਾਂ ਮੀਟਿੰਗ ਦੇ ਵਿੱਚ ਬਾਅਦ ਦੇ ਵਿੱਚ ਆਏ ਆ। ਸੋ ਉਹਨਾਂ ਨੇ ਜੇ ਅਨੰਦਪੁਰ ਸਾਹਿਬ ਤੋਂ ਕੋਈ ਕੈਂਡੀਡੇਟ ਆਪਣਾ ਲਾਇਆ, ਉਹ ਜੰਮ ਜੰਮ ਲਾਉਣ। ਇਹ ਤਾਂ ਲੋਕਾਂ ਨੇ ਰਿਪੋਰਟ ਕਾਰਡ ਤਿਆਰ ਕਰਨਾ ਨਾ।
ਗਠਬੰਧਨ ਗਠਬੰਧਨ 'ਚ ਕੋਈ ਤੁਹਾਨੂੰ ਲੱਗਦਾ?
ਨਹੀਂ, ਗਠਬੰਧਨ ਦੇ ਤਾਂ ਮੈਂਬਰ ਹੀ ਹੈ ਨਹੀਂ ਸੀ। ਮੈਂ ਤੁਹਾਡੇ ਸਵਾਲ ਦਾ ਜਵਾਬ ਤਾਂ ਪਹਿਲਾਂ ਹੀ ਦੇ ਚੁੱਕਿਆ ਕਿ ਉਹ ਗੱਠਜੋੜ ਦੇ ਮੈਂਬਰ ਨਹੀਂ ਸਨ। ਈ ਵੀ ਐਮ ਦੇ ਵਿੱਚੋਂ ਰਿਪੋਰਟ ਕਾਰਡ ਨਿਕਲਣਾ ਵੀ ਕਿਹੜੇ ਲੋਕ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰੇ, ਕਿਹੜੇ ਲੀਡਰ, ਕਿਹੜੀ ਪਾਰਟੀ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰੀ ਆ, ਉਹ ਰਿਪੋਰਟ ਕਾਰਡ ਈ ਵੀ ਐਮ ਦੇ ਵਿੱਚੋਂ ਨਿਕਲਣਾ।
ਖਹਿਰਾ ਸਾਹਿਬ ਦੇ ਬਿਆਨ ਤੇ ਵੀ ਕਾਫੀ ਅਹ, ਜਿਹੜਾ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ।
ਇਸ ਵਕਤ ਐਸਾ ਬਿਆਨ ਜਿਵੇਂ ਖਹਿਰਾ ਸਾਹਿਬ ਨੇ ਕਹਿਤਾ ਵੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਫੌਜੀ ਜਿਹੜੇ ਰੇਪ ਕਰ ਜਾਂਦੇ ਆ, ਫੇਕ ਐਨਕਾਊਂਟਰ ਕਰ ਜਾਂਦੇ ਆ, ਹਿਊਮਨ ਰਾਈਟਸ ਦਾ ਵਾਇਲੇਸ਼ਨ ਕਰਦੇ ਆ, ਮਨੁੱਖੀ ਅਧਿਕਾਰਾਂ ਦਾ ਘਾਣ ਕਰਦੇ ਆ, ਇਸ ਵੇਲੇ ਕਹਿਣ ਦੀ ਲੋੜ ਨਹੀਂ। ਇਸ ਵੇਲੇ ਫੌਜੀਆਂ ਦੇ ਨਾਲ ਖੜਨ ਦੀ ਜ਼ਰੂਰਤ ਆ, ਦੇਸ਼ ਦੇ ਨਾਲ ਖੜਨ ਦੀ ਜ਼ਰੂਰਤ ਆ।